ਜਿਹੜੀ ਹੁਣ ਵਾਲੀ ਐਨਐਸਏ ਲੱਗੀ ਹੈ, ਉਹ ਮੈਂ ਮਹਿਸੂਸ ਕਰਦਾ ਹਾਂ ਕਿ ਉਹ ਜਾਣ ਬੁੱਝ ਕੇ ਇੱਕ ਚਰਚਾ ਬਣਾਉਣ ਵਾਸਤੇ ਲਾਈ ਗਈ, ਜਾਣ ਬੁੱਝ ਕੇ ਇੱਕ ਹਾਈਪ ਕ੍ਰੀਏਟ ਕਰਨ ਵਾਸਤੇ। ਜਿਹੜੇ ਲੋਕ ਇੱਥੇ ਭਰਮ ਭੁਲੇਖਾ ਪੈਦਾ ਕਰਨਾ ਚਾਹੁੰਦੇ ਨੇ, ਚਾਹੇ ਉਹ ਕੇਂਦਰ ਸਰਕਾਰ ਗਿਣ ਲਓ, ਚਾਹੇ ਕੇਂਦਰੀ ਏਜੰਸੀਆਂ ਗਿਣ, ਕੌਣ ਸੰਵਿਧਾਨ ਨੂੰ ਮੰਨਦਾ ਨਾ ਮੰਨਣ ਦਾ ਦਾਅਵਾ ਕਰਦਾ ਸੀ, ਕਿਹੜਾ ਅੱਜ ਮੰਨੀ ਜਾਂਦਾ ਆ। ਇਹ ਸਟੈਂਡ। ਦੇਖੋ ਜੀ, ਮੈਂ ਸਾਡੀ ਕੌਮ ਦੀ ਬਦਕਿਸਮਤੀ ਸਮਝਦਾ ਆ ਕਿ ਜੋ ਝੂਠ ਪਰੋਸ ਦਿੱਤਾ ਜਾਂਦਾ ਉਹਨੂੰ ਸੱਚ ਸਵੀਕਾਰ ਕਰ ਲੈਂਦੇ। 2017 ਦੀਆਂ ਚੋਣਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵੱਡੇ ਵੱਡੇ ਦਮਗਜੇ ਮਾਰੇ, ਝੂਠ ਬੋਲੇ ਤੇ ਸ਼ਰੇਆਮ ਦਿਖਦਾ ਸੀ ਧੋਖਾ ਆ, ਪਰ ਲੋਕ ਉਹਦਾ ਸ਼ਿਕਾਰ ਹੋਏ ਤੇ ਲੋਕਾਂ ਨੇ ਧਾਤਾ ਕਰਕੇ ਕਾਂਗਰਸ ਦੀ ਸਰਕਾਰ ਬਣਾਤੀ, 80 ਐਮਐਲਏ ਦਿੱਤੇ ਕਾਂਗਰਸ ਦੀ, ਔਰ ਇਸ ਧਰਤੀ ਤੇ, ਗੁਰਾਂ ਦੀ ਧਰਤੀ ਦੇ ਉੱਤੇ ਤਿੰਨ ਵਾਰਾਂ ਸਰਕਾਰ ਬਣ ਗਈ, ਜਿਹੜੀ ਕਿ ਮੇਰੇ ਵਰਗਿਆਂ ਲਈ ਵੀ ਸਾਰਿਆਂ ਲਈ ਨਮੋਸ਼ੀ ਵਾਲੀ ਗੱਲ ਹੈ। 2022 ਦੇ ਵਿੱਚ ਪੰਜਾਬੀਆਂ ਦੇ ਜਜ਼ਬਾਤਾਂ ਦੇ ਨਾਲ ਖੇਡਿਆ ਗਿਆ, ਝੂਠ ਪਰੋਸਿਆ ਗਿਆ, ਗਰੰਟੀਆਂ ਦਿੱਤੀਆਂ ਗਈਆਂ, ਕੇਜਰੀਵਾਲ ਕੇਜਰੀਵਾਲ ਅਸੀਂ ਸਾਰੇ ਤੇਰੇ ਨਾਲ, ਕਿਸੇ ਨੇ ਨਹੀਂ ਦੇਖਿਆ। ਤੇ ਮੈਂ ਇੱਕ ਗੱਲ ਜਿਹੜੀ ਹੈ, ਜਦੋਂ 2022 ਦੇ ਰਿਜ਼ਲਟ ਆਏ ਸੀ ਕਿ ਮੈਂ ਕਿਹਾ ਹੁਣ ਸ਼ਾਇਦ ਸੱਚ ਵੱਲ ਨੂੰ ਮੁੜਨਗੇ, ਮੈਂ ਕਿਹਾ ਹੁਣ ਬਥੇਰੀ ਹੋ ਗਈ। ਪਰ ਜਿਹੜੇ ਝੂਠ ਪਰੋਸਣ ਵਾਲੇ ਨੇ ਉਹ ਪਤਾ ਨਹੀਂ ਕਿੰਨੇ ਕੁ ਤੇਜ਼ ਹੈ। ਤੇ ਮੈਂ ਤਾਂ ਇਹੀ ਮਹਿਸੂਸ ਕਰਦਾ ਕਿ ਜਿਹੜੀਆਂ ਏਜੰਸੀਆਂ ਨੇ, ਜਿਹੜੀਆਂ ਪੰਜਾਬ ਤੇ ਪੰਥ ਵਿਰੋਧੀ ਨੇ ਜਾਂ ਪੰਥ ਵਿਰੋਧੀ ਤੇ ਪੰਜਾਬ ਵਿਰੋਧੀ ਸ਼ਕਤੀਆਂ ਨੇ ਜਿਹੜੀਆਂ, ਉਹਨਾਂ ਦਾ ਜ਼ੋਰ ਹੀ ਇਸੇ ਗੱਲ ਤੇ ਲੱਗਾ ਹੋਇਆ ਕਿ ਪੰਜਾਬੀਆਂ ਨੂੰ ਠੱਗਣਾ ਕਿਵੇਂ ਤੇ ਲੱਭਣਾ ਕਿਵੇਂ, ਝੂਠ ਕਿਵੇਂ ਪਰੋਸਣਾ ਹੈ ਤੇ ਗੁੰਮਰਾਹ ਕੁਨ ਕਿਵੇਂ ਉਹਨਾਂ ਦੇ ਅੱਗੇ ਪ੍ਰਚਾਰ ਕਰਨਾ। ਤੇ ਇਹ ਵੀ ਇੱਕ ਗੁੰਮਰਾਹ ਕੁਨ ਪ੍ਰਚਾਰ ਹੈ ਸ਼ਰੇਆਮ। ਦੁਨੀਆ ਦਾ ਕੋਈ ਕਾਨੂੰਨ ਨਹੀਂ ਔਰ ਹਿੰਦੁਸਤਾਨ ਦਾ ਕੋਈ ਸੰਵਿਧਾਨਕ, ਕੋਈ ਕਾਨੂੰਨੀ ਤੌਰ ਤੇ ਕਿਸੇ ਥਾਂ ਤੇ ਕੋਈ ਪ੍ਰੋਵੀਜ਼ਨ ਦਿਖਾ ਦਿਓ ਕਿ ਜੇ ਕੋਈ ਬੰਦਾ ਇਲੈਕਸ਼ਨ 'ਚ ਖੜਦਾ ਹੈ ਤੇ ਇਲੈਕਸ਼ਨ ਜਿੱਤ ਜਾਂਦਾ ਹੈ ਤੇ ਉਹਦੇ ਸਾਰੇ ਜਿਹੜੇ ਗੁਨਾਹ ਆ ਉਹ ਮਾਫ ਹੋ ਜਾਂਦੇ ਹੈ ਤੇ ਉਹ ਬੰਦਾ ਬਾਹਰ ਆ ਜਾਂਦਾ ਹੈ। ਪਤਾ ਨਹੀਂ 1999 ਦੀਆਂ ਚੋਣਾਂ ਦੇ ਨਾਲ ਪਤਾ ਨਹੀਂ ਕਿੱਥੋਂ ਜੋੜ ਦਿੰਦੇ ਆ ਕਿ ਮਾਨ ਸਾਹਿਬ ਜਿੱਤ ਗਏ ਤੇ ਮਾਨ ਸਾਹਿਬ ਹਾਰ ਗਏ। ਮਾਨ ਸਾਹਿਬ ਤੇ 5 ਸਾਲ ਕੱਟ ਕੇ ਆਏ ਆ।
ਤੇ ਸਜ਼ਾ ਕੱਟਣੀ ਪੈਂਦੀ ਹੈ।
ਹਾਂਜੀ, ਜੋ ਨਿਯਮ ਨੇ, ਮਤਲਬ ਵੈਸੇ ਕਿੰਨਾ ਕਿੰਨਾ ਤੇ ਵੈਸੇ 5-6 ਮਹੀਨੇ ਤੱਕ ਵੈਸੇ ਬਾਹਰ ਆ ਜਾਣਾ।
ਐਨਐਸਏ ਲੱਗੇ ਪਏ ਨੇ।
ਐਨਐਸਏ ਲਗਾਤਾਰ ਥੋੜੀ ਚੱਲਣੀ ਹੈ ਲਗਾਤਾਰ ਥੋੜੀ ਐਨਐਸਏ ਚੱਲਦੀ ਹੈ।
ਜੀ।
ਐਨਐਸਏ ਲੱਗ ਗਈ, ਕੱਟ ਲਈ। ਜਿਹੜੀ ਹੁਣ ਵਾਲੀ ਐਨਐਸਏ ਲੱਗੀ ਹੈ, ਉਹ ਮੈਂ ਮਹਿਸੂਸ ਕਰਦਾ ਹਾਂ ਕਿ ਉਹ ਜਾਣ ਬੁੱਝ ਕੇ ਇੱਕ ਚਰਚਾ ਬਣਾਉਣ ਵਾਸਤੇ ਲਾਈ ਗਈ, ਜਾਣ ਬੁੱਝ ਕੇ ਇੱਕ ਹਾਈਪ ਕ੍ਰੀਏਟ ਕਰਨ ਵਾਸਤੇ ਜਿਹੜੇ ਲੋਕ ਇੱਥੇ ਭਰਮ ਭੁਲੇਖਾ ਪੈਦਾ ਕਰਨਾ ਚਾਹੁੰਦੇ ਨੇ, ਚਾਹੇ ਉਹ ਕੇਂਦਰ ਸਰਕਾਰ ਗਿਣ ਲਓ, ਚਾਹੇ ਕੇਂਦਰੀ ਏਜੰਸੀਆਂ ਗਿਣ ਲਓ, ਜਿਨ੍ਹਾਂ ਦੇ ਦਬਾਅ ਦੇ ਤਹਿਤ ਪੰਜਾਬ ਸਰਕਾਰ ਨੇ ਇਸ NSA ਵਿੱਚ ਵਾਧਾ ਕੀਤਾ। ਤੇ ਮੇਰਾ ਖਿਆਲ ਹੈ ਕਿ ਅੱਵਲ ਤੇ ਐਡਵਾਈਜ਼ਰੀ ਬੋਰਡ ਹੀ ਤੋੜ ਦੂਗਾ, ਨਹੀਂ ਤੇ ਹਾਈ ਕੋਰਟ 'ਚ ਤਾਂ ਟਿਕਦੀ ਨਹੀਂ ਜੀ। ਤੇ ਉਸ ਤੋਂ ਬਾਅਦ 307 ਦਾ ਮੁਕੱਦਮਾ ਜਿਹੜੀ ਮੇਰਾ ਅੱਜ ਲਾਓਗੇ, ਅਗਲੇ ਦਿਨ ਜ਼ਮਾਨਤ ਹੋ ਜਾਂਦੀ ਹੈ।
ਅੰਮ੍ਰਿਤਪਾਲ ਸੰਵਿਧਾਨ
ਤੇ ਇਸ ਦਾ ਮਤਲਬ ਜਿਹੜਾ ਆ, ਮੋਟੀ ਜਿਹੀ ਗੱਲ ਜਿਹੜੀ ਹੈ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਹੈ ਕਿ ਦੁਨੀਆ ਦਾ ਕੋਈ ਬੰਦਾ ਲੈ ਆਓ ਜਾਂ ਮਾਨ ਸਾਹਿਬ ਹੀ ਕਹਿ ਦੇਣ ਕਿ ਮੈਂ MP ਬਣ ਗਿਆ ਸੀ ਤੇ ਮੈਂ ਤਦ ਬਾਹਰ ਆਇਆ। ਹਾਂਜੀ, ਤੇ ਜੇ MP ਬਣਨ ਦੇ ਨਾਲ ਪਹਿਲੀ ਤਾਂ ਗੱਲ ਤਿੰਨ ਵਾਰ ਮਾਨ ਸਾਹਿਬ ਨੂੰ MP ਬਣਾਤਾ। ਮਾਨ ਸਾਹਿਬ ਇੱਕ ਕੰਮ ਗਿਣਾ ਦੇਣ ਜਿਹੜਾ ਉਹਨਾਂ ਨੇ ਕੌਮ ਦੇ, ਪੰਥ ਦੇ, ਪੰਜਾਬ ਦੇ ਭਲੇ ਵਾਸਤੇ ਕੀਤਾ, ਉਹ ਗਿਣਾ ਦੇਣ। MP ਬਣ ਜਾਣਾ ਲੋਕਾਂ ਦੇ ਇਮੋਸ਼ਨਲ ਦੇ ਨਾਲ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਕੇ ਤੁਸੀਂ ਸਵਾਲ ਵੱਡੇ ਖੜੇ ਕਰਕੇ, ਇਹ ਨਹੀਂ ਹੋਣਾ ਚਾਹੀਦਾ। ਤੁਸੀਂ ਕਹਿੰਦੇ
ਅੰਮ੍ਰਿਤਪਾਲ ਜਿਹੜੇ ਨੇ ਉਹ ਕਹਿੰਦੇ ਕਿ ਸੰਵਿਧਾਨ ਨੂੰ ਪਾਸੇ ਮੰਨਦੇ ਨਹੀਂ, ਦੂਜੇ ਪਾਸੇ ਉਹਨਾਂ ਨੇ ਸੰਵਿਧਾਨ ਦੀ ਸਹੁੰ ਵੀ।
ਨਹੀਂ, ਚਲੋ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ ਜਿਹੜਾ ਇਲੈਕਸ਼ਨ ਮੈਦਾਨ 'ਚ ਹੀ ਆ ਗਿਆ। ਗੱਲ ਸਟੈਂਡ ਦੀ ਹੈ। ਮੈਂ ਤਾਂ ਇਹਨਾਂ ਦੱਸੂੰਗਾ ਕਿ ਮੇਰੇ 40 45 ਸਾਲ ਮੈਨੂੰ ਹੋ ਗਏ ਆ, 15 ਸਾਲ ਦਾ ਸੀ ਜਦੋਂ ਮੈਂ ਤੁਰਿਆ, ਤੇ 15 ਸਾਲ ਦੀ ਉਮਰ 'ਚ ਜੋ ਸੋਚਿਆ ਸੀ, ਜਿਹੜਾ ਕਦਮ ਪੁੱਟਿਆ ਸੀ, ਅੱਜ ਤੋਂ ਪਿਛਾਂਹ ਨਹੀਂ ਕੀਤਾ, ਗਾਂਹ ਭਾਵੇਂ ਲੈ ਕੇ ਗਏ ਹੋਈਏ। ਆਪਦੇ ਸਟੈਂਡ ਤੋਂ ਕਦੇ ਥਿੜਕੇ ਨਹੀਂ, ਭਾਵੇਂ ਅਗਲੇ ਬੰਨੇ ਜਿਹੜਾ ਮਰਜ਼ੀ ਖੜੋਤਾ ਹੋਵੇ। ਆਵਾਜ਼ਾਂ ਬੁਲੰਦ ਕੀਤੀਆਂ ਨੇ, ਜੇਲ੍ਹਾਂ ਕੱਟੀਆਂ ਨੇ, ਤਸੀਹੇ ਝੱਲੇ ਨੇ, ਔਰ ਜੇਲ੍ਹਾਂ ਵੀ ਇਹੋ ਜਿਹੀਆਂ ਕੱਟੀਆਂ ਨੇ ਜਿਹੜਾ ਕਦੇ ਸੁਪਨੇ 'ਚ ਕੋਈ ਨਹੀਂ ਸੋਚ ਸਕਦਾ। ਮੇਰਾ ਤਾਂ 36 ਸਾਲਾਂ ਬਾਅਦ ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਇੱਥੇ ਮੇਰੀਆਂ ਤਰੀਕਾਂ ਤੇ ਆਉਂਦੇ ਹੁੰਦੇ ਸੀ। 36 ਸਾਲ ਬਾਅਦ 302 ਦਾ ਮੇਰਾ ਕੇਸ ਕੱਢ ਕੇ ਅਗਲੇ ਚਲਾਤਾ। ਕਦੀ ਮੇਰੇ ਇੱਕ ਦਿਨ ਮੂੰਹ ਤੇ ਕਦੀ ਮਾਯੂਸੀ ਦੇਖੀ? ਜੇ ਦੇਖੀ ਦੱਸ ਦਿਓ। ਅਸੀਂ ਤੇ ਉਹ ਲੋਕ ਹਾਂ ਯਾਰ। ਹਾਂਜੀ, ਤੇ ਬਾਕੀ ਰਹਿ ਗਈ ਕੌਣ ਸੰਵਿਧਾਨ ਨੂੰ ਮੰਨਦਾ, ਨਾ ਮੰਨਣ ਦਾ ਦਾਅਵਾ ਕਰਦਾ ਸੀ, ਕਿਹੜਾ ਅੱਜ ਮੰਨੀ ਜਾਂਦਾ ਆ, ਇਹ ਹੈ ਸਟੈਂਡ। ਹੁਣ ਮੈਂ ਸਰਦਾਰ ਤਰਸੇਮ ਸਿੰਘ ਹੋਰਾਂ ਦੀ, ਜਿਹੜੇ ਭਾਈ Amritpal Singh ਦੇ ਪਿਤਾ ਨੇ, ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ। ਉਹ ਕਹਿੰਦੇ ਆ ਜੀ ਜੇ ਅੰਮ੍ਰਿਤਪਾਲ ਸਿੰਘ ਮੇਨ ਸਟ੍ਰੀਮ ਚ ਆ ਰਿਹਾ ਹੈ, ਮੁੱਖ ਧਾਰਾ ਚ ਆ ਰਿਹਾ ਹੈ, ਤੇ ਤੁਹਾਨੂੰ ਪੀੜ ਕਿਉਂ ਹੁੰਦੀ ਹੈ? ਤੇ ਮਤਲਬ ਤੁਸੀਂ ਕਿਉਂ ਰੌਲਾ ਪਾਉਂਦੇ ਜੀ? ਹਾਂਜੀ, ਤੇ ਹੁਣ ਜਦੋਂ ਬਾਪ ਨੇ ਕਹਿਤਾ ਕਿ ਸਾਡਾ ਮਤਲਬ ਬੱਚਾ ਜਿਹੜਾ ਮੁੱਖ ਧਾਰਾ ਚ ਆ ਰਿਹਾ ਹੈ, ਤੇ ਮੈਂ ਤਾਂ ਮੁੱਖ ਧਾਰਾ ਦੇ ਵਿਰੁੱਧ ਨਹੀਂ ਗਿਆ, ਮੈਂ ਤਾਂ ਮੁੱਖ ਧਾਰਾ ਦੇ ਹੱਕ 'ਚ ਹੀ ਹਾਂ ਵੀ ਭਾਈ ਅਸੀਂ ਬੜਾ ਕੁਝ ਵੇਖ ਲਿਆ ਆ, ਸਾਡਾ ਤਜਰਬਾ ਹੈ, ਪੰਜਾਬ ਤਰੱਕੀ ਤਦ ਕਰੂ ਜਿੱਥੇ ਅਮਨ ਤੇ ਚੈਨ, ਇੱਥੇ ਸੁੱਖ ਸ਼ਾਂਤੀ ਹੈ, ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੈ। virsa singh valtoha ਇਸ ਗੱਲ ਦੀ ਮਤਲਬ ਲੈ ਕੇ ਚੱਲਦਾ ਆ। ਔਰ ਜੇ ਕੋਈ ਭਾਵੇਂ ਕੱਲ ਕਿੱਥੇ ਖੜੋਤਾ ਸੀ, ਅੱਜ ਕਿੱਥੇ ਖੜੋਤਾ ਆ, ਜੇ ਕੱਲ ਵੀ ਉਹ ਮੁੱਖ ਧਾਰਾ ਦੇ ਨਾਲ ਜੁੜਦਾ ਆ, ਪਰ ਆਪਦੀ ਸਿੱਖੀ ਪ੍ਰਤੀ ਦ੍ਰਿੜਤਾ, ਪੰਥ ਪ੍ਰਤੀ ਵਫਾਦਾਰੀ ਤੇ ਪੰਜਾਬ ਪ੍ਰਤੀ ਵਫਾਦਾਰੀ ਰੱਖਦਾ ਹੈ, ਤੇ virsa singh valtoha ਨੂੰ ਆਪਣਾ ਭਰਾ ਗਿਣਦਾ ਹੈ।